ਅਦਾਨੀ ਨੂੰ ਕੀ ਫਰਕ ਹੈ, ਪੈਸੇ ਦੇ ਹੀ ਦੇਣੇ ਆ, ਉਹਦੇ ਕਿਹੜਾ ਆਪਦੇ ਆ, ਉਹਨੇ ਵੀ ਅੱਗੇ ਮਾਫ ਹੀ ਕਰਾ ਲੈਣੇ ਆ, ਉਹਦੇ ਆਏ ਹੋਏ ਅੱਗੇ ਦੇ ਦੇਗਾ, ਉਹਦਾ ਕੰਮ ਸਾਰਾ ਚੱਲ ਰਿਹਾ ਉਹ ਜਾਏਗਾ। ਪਰ ਆਹ ਜਿਹੜੀ ਗੱਲ ਹੈਗੀ ਆ, ਇਹਦੇ ਵਿੱਚ ਅਡਾਨੀ ਨੂੰ ਪ੍ਰੋਬਲਮ ਆਏਗੀ। ਜਦੋਂ ਈਰਾਨ ਦੇ ਪੋਰਟਸ ਦੇ ਉੱਤੇ ਜਿਹੜੀ ਵੀ ਇਹਦੇ ਹੈਗੇ ਨੇ ਸ਼ਿਪ ਨੇ, ਉਹ ਹੋਰਾਂ ਥਾਵਾਂ ਤੇ ਵੀ ਦਿਸਦੇ ਨੇ, ਲੋਕੇਸ਼ਨ ਦੱਸਣੀ ਹੁੰਦੀ ਕਿੱਥੇ ਆ, ਟਰੈਕ ਕੀਤੇ ਜਾ ਸਕਦੇ ਆ, ਪਰ there is a system ਕਿ ਉਹ ਜਿਹੜੀ ਟਰੈਕਿੰਗ ਵੀ ਬੰਦ ਹੋ ਜਾਂਦੀ ਹੈ। ਫਿਰ ਸੈਟਲਾਈਟ ਟਰੈਕ ਦੇ ਨਾਲ, ਪਰ ਫਿਰ ਵੀ ਟਰੈਕ ਹੋ ਜਾਂਦੇ। ਜਿਹੜੇ ਹਿਸਾਬ ਦੇ ਵਿੱਚ ਟਰੈਕਿੰਗ ਕੀਤੀ ਗਈ ਹੈ, ਉਹਦੇ ਵਿੱਚ ਜਦੋਂ ਇਹਦੇ ਸ਼ਿਪ ਨੇ ਉਹ ਈਰਾਨ ਦੇ ਪੋਰਟਸ ਦੇ ਉੱਤੇ ਜਾਂਦੇ ਨੇ, ਤਾਂ ਪਹਿਲਾਂ ਉਹ ਪਾਣੀ ਦੇ ਵਿੱਚ ਵਾਹਵਾ ਉੱਪਰ ਤਰਦੇ ਹੁੰਦੇ ਆ। ਈਰਾਨ ਦੇ ਪੋਰਟਸ ਤੇ ਜੋ ਜਾ ਕੇ ਉੱਥੋਂ ਨਿਕਲਦੇ ਤਾਂ ਉਹ ਵਾਹਵਾ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ, ਕਿਉਂਕਿ ਉਹ 'ਚ ਵੇਟ ਆ ਗਿਆ। ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ, ਇਹ 'ਚ ਵੇਟ ਪਾਇਆ ਗਿਆ, ਤਾਂ ਹੀ ਉਹ ਜਿਹੜਾ ਸ਼ਿਪ ਹੈ ਉਹ ਅੱਗੇ ਨਾਲੋਂ ਜ਼ਿਆਦਾ ਪਾਣੀ ਦੇ ਵਿੱਚ ਚਲਿਆ ਗਿਆ। ਔਰ ਉਹਦੀ ਟਰੈਕਿੰਗ ਕੀਤੀ, ਇਹ ਇਹ ਉਹਦੀ ਟਰੈਕਿੰਗ ਨੂੰ ਖਰਾਬ ਕਰਨ ਵਾਸਤੇ ਕਿਤੇ ਸਾਊਦੀ ਅਰੇਬੀਆ ਦੇ ਵਿੱਚ, ਕਿਤੇ ਅਦਨ ਦੇ ਵਿੱਚ, ਕਿਸੇ ਹੋਰ ਥਾਂ ਦੇ ਉੱਤੇ ਉਸ ਦੀ ਲੋਕੇਸ਼ਨ ਕਰਦੇ ਆ, ਬਣਾਉਂਦੇ ਆ ਕਰ, ਬਟ ਜੇ ਕੋਈ ਚਾਹੇ ਟਰੈਕ ਕਰਨਾ ਹੋ ਜਾਂਦਾ ਔਰ ਟਰੈਕ ਕੀਤੇ ਗਏ ਨੇ। ਔਰ ਲਗਾਤਾਰ ਜਿਹੜੀ ਐਲ ਪੀ ਜੀ ਹੈ, ਗੈਸ ਜਿਹੜੀ ਲਿਕੁਇਫਾਈਡ।